14 ਲੱਖ ਦੇ ਨਾਲ ਪਰਿਆ ਹੋਇਆ ਬੈਗ ਮਿਲਿਆ ਜੀ ਹਾਂ ਪਿਛਲੇ ਦਿਨੀ ਬੈਂਕ ਦੇ ਸਾਹਮਣੇ ਇੱਕ ਗੱਡੀ ਦੇ ਵਿੱਚ 14 ਲੱਖ ਰੁਪਏ ਉਡਾਲੇ ਜਾਂਦੇ ਨੇ ਗਾਇਬ ਕਰ ਦਿੱਤੇ ਜਾਂਦੇ ਨੇ 2 ਦਿਨ ਪਹਿਲਾਂ ਚੋਰੀ ਕੀ ਤਰਕਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਹੋਈ ਹੈ ਬੈਗ ਜਿਸ ਦੇ ਵਿੱਚ 14 ਲੱਖ ਰੁਪਏ ਸੀ ਬਰਾਮਦ ਕੀਤਾ ਤਾਂ ਤਾ ਮੁਲਸਮਾ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਫਤਾਰ ਕੀਤੇ ਸਾਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿੰਝ ਮੁੰਡੇ ਦੇ ਦੋਸਤਾਂ ਦੇ ਵੱਲੋਂ ਹੀ ਸਾਰੀ ਪਲੈਨਿੰਗ ਕੀਤੀ ਗਈ ਕਿੰਨ 14 ਲੱਖ ਦਾ ਪਰਿਆ ਬੈਗ ਗੱਡੀ ਦੇ ਵਿੱਚੋਂ ਗਾਇਬ ਕੀਤਾ ਕਿ ਆ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਜੀ 21 ਤਰੀਕ ਨੂੰ 11:30 ਵਜੇ ਸਵੇਰੇ ਐਸੇ ਚੋ ਤੁਹਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ICICI ਬੈਂਕ ਜਿਹੜਾ ਮਨਜੂ ਸੇਨੋ ਸਿਨੇਮਾ ਦੇ ਲੱਗੇ ਹੈਗਾ ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਘਲਾ ਉਸ 14 ਲੱਖ 20000 ਰੁਪਏ ਆਪਣੀ ਸਵਿਫਟ ਕਾਰਡ ਦੇ ਵਿੱਚ ਜਮ੍ਹਾਂ ਕਰਾਣ ਆਏ ਸੀਗਾ ਬੈਂਕ ਦੇ ਵਿੱਚ ਤਾਂ ਉਹਦੇ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕਦਮਾ ਦਰਜ ਕੀਤਾ ਸੀਗਾ ਨਾਮਲੂਮ ਵਿਅਕਤੀ ਦੇ ਖਿਲਾਫ ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਬਾਰ ਪਹਿਲਾਂ ਵੀ ਉਹਨੇ ਹੈਵੀ ਅਮਾਉਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮਾ ਕਰਾਇਆ ਸੀਗਾ ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਘਲਾ ਨੇ ਦੱਸਿਆ ਸੀਗਾ ਕਿ ਕੱਲ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜੜੀ ਹੈਗੀ ਆ ਮੈਂ ਜਮਾ ਕਰਾਨੀ ਆ ਬੈਂਕ ਦੇ ਵਿੱਚ ਤਾਂ ਤੂੰ ਆ ਜੀ ਮੇਰੇ ਨਾਲ ਤਾਂ ਇਹ ਇਹਨੂੰ ਪਤਾ ਸੀਗਾ ਇਸਨੇ ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ ਇੱਕ ਦਾ ਨਾਮ ਸੀਗਾ ਜੀ ਲਵਿਸ਼ ਵਰਮਾ ਜੋ ਇਹਦਾ ਅਨਕੁਸ਼ ਦਾ ਕਾਫੀ ক্লোਜ਼ ਫਰੈਂਡ ਹੈਗਾ ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰਮ ਵਸ਼ਿਸ਼ਟ ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ। ਉਸੇ ਤਰੀਕੇ ਨਾਲ ਜਦੋਂ ਇਹ ਯਸ਼ਕ ਸਿੰਗਲਾ ਆਇਆ ਬੈਂਕ ਤੇ ਲੱਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ ਬਾਨੇ ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ आकाश जेतली ਤੇ वरुण वशिष्ठ ਉਹਨਾਂ ਨੇ ਗੱਡੀ ਖੋਲ ਕੇ ਪੈਸੇ 14 ਲੱਖ 20000 ਰੁਪਏ ਕੱਢ ਲਿਆ ਸੀਗਾ ਤੇ ਸਰ ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ ਅਨਕੁਸ਼ কুমার ਤੇ लवश वर्मा ਤੋਂ ਹੋਈ ਹੈ ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੇਤਲੀ ਤੇ वरुण वशिष्ठ ਨੂੰ 50-50000 ਤੇ ਉਹਨਾਂ ਨੂੰ ਕਮੈਂਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਐਸੀ 50 5000 ਤੁਹਾਨੂੰ ਲਵੀਸ਼ਵਰਮਾ ਨੇ ਕਿਹਾ ਲੋ ਸਰ ਲਵੀਸ਼ਵਰਮਾ ਜੀ ਮੇਨ ਹੈਗੀ ਕਨਸਪਿਰਟਰ ਜੀ ਅੰਕੁਸ਼ ਦੇ ਨਾਲ ਕੁਛ ਦੇ ਨਾਲ ਅੰਕੁਸ਼ ਦੇ ਨਾਲ ਮੇਨ ਯਹੀ ਹੈ ਜਿਵੇਂ ਜਿਹੜੀ ਕੰਡੀ ਦੀ ਚਾਬੀ ਬਣਾਈ ਇਹਨਾਂ ਨੇ ਮਤਲਬ ਕਿ ਬਿਫੋਰ 1 ਡੇ ਜਾਂ ਉਸ ਤੋਂ ਪਹਿਲੇ ਬਣਾਈ ਰੱਖੀ ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ ਮੇਨ ਦਿਮਾਗ ਚ ਪਹਿਲੇ ਕਨਸਪਿਰੇਸੀ ਸੀ ਕਿ ਆਪਾਂ ਕੰਡ ਕਰਨੇ ਕਰਨਾ ਹੈ ਕਿਉਂ ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅੰਕੁਸ਼ ਨੂੰ ਮਦੀਦ ਐਕਚੁਅਲੀ ਕੰਮ ਕੀਏ ਮਦੀਦ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀਬੈਗ ਬਣਾਉਂਦੇ ਆ ਉਹ ਤੇ ਸਰ ਇਹ ਇਹਨਾਂ ਦੇ ਕੋਲੋਂ ਹੋਰ ਕੀ ਕੀ ਬਰਾਮਦ ਹੋਇਆ ਜੀ ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਨਾਮ ਇਹਨਾਂ ਦਾ ਨਹੀਂ ਹੋਰ ਕੋਈ ਕੇਸ ਹੈਗਾ ਨਹੀਂ ਹਾਲੇ ਤੱਕ ਇਹ ਅੰਕੁਸ਼ ਹੈ ਇਹ ਤੇ ਕੋਈ ਵਰਕਰ ਸੀ ਕਿ ਜਾਂ ਦੋਸਤ ਜਿੱਦਾਂ ਕੋਈ ਇਹ ਜੀ ਵੈਸੇ ਤਾਂ ਏਜੰਟ ਹੈਗਾ ਜੀ ਅੰਕੁਸ਼ ਹਾਂਜੀ ਇਹ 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 ਕੰਮ ਦਾ کاروبار ਇਹ ਸਰ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਹੈ ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ ਦੋਸਤ ਹਾਂਜੀ ਤੇ ਬਾਕੀ ਤੇ ਨੇ ਕਿਊਜ਼ ਅੰਕੁਸ਼ ਦੇ ਦੋਸਤ ਹੈ ਨਹੀਂ ਦੋ ਜਿਹੜੇ ਐਕਿਊਜ਼ ਹੈਗੇ ਉਹ ਤਾਂ ਇਹਨਾਂ ਨੇ ਕਰਾਇ ਦੇ ਲੁੱਤੇ ਰੱਖੇ ਸੀਗਾ 50000 ਹਾਂਜੀ ਆਕਾਸ਼ ਤੇ ਵਰੁਨ ਤੇ ਸਾਰੇ ਕੋਈ ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ ਨਸ਼ੇ ਦੇ ਆਪੀ ਵੀ ਨੇ ਸਰ ਕੁਛ ਨਹੀਂ ਨਸ਼ੇ ਦੇ ਕੋਈ ਸਰ ਵੈਸੇ ਮੁੰਡੇ ਜਿਹੜੇ ਚਾਰੀ ਫੜੇ ਸਰ ਕੀ ਕੰਮ ਕਰਦੇ ਆ ਜਿਹੜੇ ਕਿ 2 ਲੱਖ ਉਹ ਜਿਹਨਾਂ ਨੂੰ 50 ਲੱਖ ਜੀ ਦੇਣਾ ਸੀ ਇਹ ਉਦਾਂ ਕੀ ਕੰਮ ਕਰਦੇ ਉਹ ਆਪਣੀ ਜੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਸਰ ਇਹ ਸਾਰੇ ਮਾਮਲੇ ਵਾਸਤੇ ਇਹਨਾਂ ਨੂੰ ਮੀਨਸ ਮਨਸ਼ਾ ਕੀ ਸੀ ਨਾ ਜੀ ਇਹ ਪੈਸੇ ਆ ਤਾਂ ਕੀ ਕਰਨਾ ਸੀ ਇਹਨਾਂ ਨੇ ਪੈਸੇ ਵਰਤਨੇ ਸੀਗੇ ਜੀ ਨਹੀਂ ਕਿਉਂ ਕਿ ਇਹਨੂੰ ਪਤਾ ਸੀਗਾ ਨਾ ਇਹ ਇਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ ਹਾਂਜੀ ਸਰ ਇਹ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ ਜੀ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ ਸਰ ਜੇ ਪੁਲਿਸ ਜਿਹੜਾ ਟਰੈਕ ਲੈ ਕੇ ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਹ ਸੀਸੀਟੀਵੀ ਕੈਮਰੇ ਤੋਂ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ ਕਾਲ ਲੋਕੇਸ਼ਨ ਕਲ ਦੀ ਜਿਹੜੀ ਜਿੰਨੇ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਆ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ ਤੇ ਸਰ ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਤੁਹਾਡਾ ਪੂਰਾ ਕੈਸ਼ ਬਰਾਮਦ ਹੋ ਗਿਆ ਜੀ 14 ਲੱਖ 20 ਹਜ਼ਾਰ ਹੋ ਗਿਆ ਠੀਕ ਹੈ ਸਰ ਅੰਗੂਸ਼ ਨੂੰ ਬਹਾਨੇ ਨਾਲ ਲੱਗੇਗਾ ਕਿ ਚਲ ਆਪਾਂ ਸਿਗਰਟ ਵੀ ਉਹ ਪਹਿਲਾਂ ਹੀ ਪਲਾਨਿੰਗ ਕੀਤਾ ਸੀ ਕਿ ਤੀਸੇ ਲੈ ਕੇ ਪਿੱਛੋਂ ਆਏ ਇਹਨਾਂ ਨੇ ਆਪਣੋ ਜਿਹੜੀ ਚਾਬੀ ਸੀ ਇਹਨਾਂ ਕੋਲ ਤਦ ਹੀ ਕਹ ਰਿਹਾ ਸੀ ਕਿ ਚਾਬੀ ਵੀ ਨੰਗੀ ਸ਼ੀਸ਼ਾ ਮੀਟਰ ਤੇ ਹੈਗਾ ਜੀ ਲੈ ਕੇ ਦਮ ਤੇ ਚਾਬੀ ਬਰਾਮਦ ਹੋਈ ਜੀ ਡੁਪਲੀਕੇਟ ਸੀ ਹਾਂਜੀ ਕਿ ਸਰ ਉਹ ਜਿਹੜਾ ਲੈਪਟਾਪ ਸੀਗਾ ਨਾਂ ਲਿਖਿਆ ਨਾ ਉਹ ਵੀ ਬਰਾਮਦ ਹੋ ਗਿਆ। ਉਹ ਬਾਕੀ ਹੈ। ਹਾਂਜੀ ਬਾਕੀ ਹੈ ਜੀ ਉਹ। ਉਹ ਉਹ ਹੋਏ ਕਰਨਾ ਹੈ। ਪੁਲਿਸ ਨੂੰ 14 ਲੱਖ ਦੇ ਨਾਲ ਪਰਿਆ ਹੋਇਆ ਬੈਗ